ਔਰ ਹੁਣ ਅਸੀਂ ਪਹੁੰਚ ਚੁੱਕੇ ਹਾਂ ਪੰਜਵੇਂ ਪੜਾਅ ਦੇ ਉੱਪਰ। ਸਮਾਧਾ ਵਾਲਾ ਬਾਬਾ ਗੋਕਲ ਦਾਸ ਜੀ ਦਾ ਵਾਲਾ ਰੋਡ, ਪੰਜਵੇਂ ਪੜਾਅ ਦੇ ਉੱਪਰ ਇਹ ਨਗਰ ਕੀਰਤਨ ਪਹੁੰਚ ਚੁੱਕਾ ਆ। ਔਰ ਫਲ ਫਰੂਟ ਦਾ ਇੱਥੇ ਵੀ ਅਟੁੱਟ ਲੰਗਰ ਵਰਤਾਇਆ ਜਾ ਰਿਹਾ ਆ।
ਇਸ ਪੌਂਟਾ ਸਾਹਿਬ ਦੀ ਧਰਤੀ ਤੇ ਬਤਾਇਆ, ਇਸੇ ਪੌਂਟਾ ਸਾਹਿਬ ਦੀ ਧਰਤੀ ਤੇ ਸਨ ਜੋ ਲੜਦੇ ਲੜਦੇ ਕਲਗੀਧਰ ਪਾਤਸ਼ਾਹ ਜਿੱਤ ਗਏ ਤੇ 22 ਧਾਰ ਦੇ ਰਾਜੇ ਹਾਰ ਗਏ। ਇਹ ਜੰਗ ਦੇ ਜੇਤੂ ਜਰਨੈਲ ਮਹਾਨ ਸੈਨਾਪਤੀ ਧੰਨ ਸ੍ਰੀ ਗੁਰੂ ਗੋਬਿੰਦ ਰਾਏ ਮਹਾਰਾਜ ਐਲਾਨੇ ਗਏ ਤੇ ਜਿੱਤ ਦੇ ਜੰਗ ਦੇ ਜੇਤੂ ਜਰਨੈਲ ਬਣ ਕੇ ਜਦੋਂ ਪੌਂਟਾ ਸਾਹਿਬ ਦੀ ਧਰਤੀ ਤੇ ਵਾਪਸ ਪਹੁੰਚੇ ਆ, ਤੇ ਇਸੇ ਪੌਂਟਾ ਸਾਹਿਬ ਦੀ ਧਰਤੀ ਤੇ ਸਨ ਜਿੱਦਣ ਕਲਗੀਧਰ ਪਾਤਸ਼ਾਹ ਜੀ ਦੇ ਘਰੇ ਵੱਡੇ ਸਾਹਿਬਜ਼ਾਦੇ ਸਾਹਿਬਜ਼ਾਦਾ ਦੇ ਸਨ। ਇਸੇ ਪੌਂਟਾ ਸਾਹਿਬ ਦੀ ਧਰਤੀ ਤੇ 52 ਕਵੀਆਂ ਦੇ ਦਰਬਾਰ ਸਜਦੇ ਰਹੇ। ਯਮੁਨਾ ਦਰਿਆ ਦੀ ਪਾਵਨ ਜਿਹੜੀ ਨਦੀ ਹੈ, ਯਮੁਨਾ ਦਰਿਆ ਦੇ ਕੰਢੇ ਦੇ ਉੱਤੇ ਵਸਿਆ ਹੋਇਆ ਪੌਂਟਾ ਸਾਹਿਬ, ਇੱਥੇ 52 ਕਵੀਆਂ ਦੇ ਦਰਬਾਰ ਸਜੇ। ਇਹਨਾਂ 52 ਕਵੀਆਂ ਦੇ ਵਿੱਚੋਂ ਇੱਕ ਕਵੀ ਸੀ ਕਵੀ ਚੰਦਨ। ਕਵੀ ਚੰਦਨ ਹੈ ਜਿਹੜਾ, ਇਹ ਬੜੀ ਸੁੰਦਰ ਕਵਿਤਾ ਉਚਾਰਦਾ ਸੀ। ਇਹਦੀ ਲਿਖਣ ਸ਼ੈਲੀ ਬੜੀ ਸੋਹਣੀ ਸੀ। ਇਹ ਸ਼ਬਦ ਬੜੇ ਮਹਿੰਗੇ ਆਪਦੀ ਕਵਿਤਾ ਦੇ ਅੰਦਰ ਪਰੋ ਕੇ ਰੱਖਦਾ ਸੀ। ਬੜੀ ਸੋਹਣੀ ਲਿਖਣ ਸ਼ੈਲੀ ਸੀ ਇਹਦੀ। ਤੇ ਕਵੀ ਚੰਦਨ ਦੀ ਲਿਖਣ ਸ਼ੈਲੀ ਤੋਂ, ਲਿਖਣ ਦੇ ਢੰਗ ਤੋਂ ਖੁਸ਼ ਹੋ ਕੇ, ਇਹਦੀਆਂ ਸੁੰਦਰ ਰਚਨਾਵਾਂ ਤੋਂ ਖੁਸ਼ ਹੋ ਕੇ, ਇਹਦੇ ਮਹਿੰਗੇ ਸ਼ਬਦਾਂ ਤੋਂ ਖੁਸ਼ ਹੋ ਕੇ, ਇਹਦੇ ਲਿਖਣ ਸ਼ੈਲੀ ਤੋਂ ਖੁਸ਼ ਹੋ ਕੇ ਕਲਗੀਧਰ ਪਾਤਸ਼ਾਹ ਜੀ ਨੇ ਇਹਨੂੰ ਇੱਕ ਉਪਾਧੀ ਦੇ ਦਿੱਤੀ, ਇੱਕ ਖਿਤਾਬ ਦੇ ਨਾਲ ਨਿਵਾਜਿਆ ਕਲਗੀਧਰ ਪਾਤਸ਼ਾਹ ਜੀ ਨੇ। ਉਹ ਖਿਤਾਬ ਕਿਹੜਾ ਸੀ? ਕਲਗੀਧਰ ਪਾਤਸ਼ਾਹ ਕਹਿਣ ਲੱਗੇ, ਕਹਿੰਦੇ ਕਵੀ ਚੰਦਨ, ਕਹਿੰਦੇ ਅੱਜ ਤੋਂ ਬਾਅਦ ਤੂੰ ਕਵੀ ਰਾਜ ਹੈ, ਤੂੰ ਕਵੀਆਂ ਦਾ ਸਰਮੌਰ ਹੈ। ਤੇ ਯਾਦ ਰੱਖਿਓ, ਜਦੋਂ ਆਪਾਂ ਸਾਧ ਸੰਗਤ ਕੋਈ ਸੰਸਥਾ ਤਿਆਰ ਕਰਦੇ ਆ ਨਾ, ਕੋਈ ਕਮੇਟੀ ਬਣਾਈ ਜਾਂਦੀ ਹੈ ਤੇ ਉਹਦੇ ਅੰਦਰ ਅਹੁਦੇਦਾਰ ਨਿਯੁਕਤ ਕੀਤੇ ਜਾਂਦੇ ਨੇ, ਕੋਈ ਪ੍ਰਧਾਨ ਲਾਇਆ ਜਾਂਦਾ ਹੈ, ਕੋਈ ਸੈਕਟਰੀ ਲਾਇਆ ਜਾਂਦਾ ਹੈ, ਕੋਈ ਖਜ਼ਾਨਚੀ ਲਾਇਆ ਜਾਂਦਾ ਹੈ। ਇਸੇ ਤਰੀਕੇ ਦੇ ਨਾਲ ਕਵੀਆਂ ਦਾ ਸਰਮੌਰ ਬਣਾ ਦਿੱਤਾ। ਕਹਿਣ ਲੱਗੇ ਕਵੀ ਚੰਦਨ ਤੂੰ ਕਵੀ ਰਾਜ ਹੈ, ਇਹ ਪ੍ਰਧਾਨ ਹੈ, ਤੂੰ ਸਾਰੇ ਕਵੀਆਂ ਦਾ ਸਰਮੌਰ ਹੈ, ਸਾਰੇ ਕਵੀਆਂ ਦਾ। ਤੇ ਯਾਦ ਰੱਖੋ, ਜਿਹਦੇ ਪੱਲੇ ਹੋਵੇ ਬਾਣੀ ਤੇ ਜਿਹਦੇ ਪੱਲੇ ਹੋਵੇ ਬਾਣਾ, ਉਹਨੂੰ ਰੁਤਬੇ ਸਿਖਾ ਜਾਂਦੇ ਨੇ। ਤੇ ਜਿਹੜਾ ਬਾਣੀ ਅਤੇ ਬਾਣੇ ਤੋਂ ਸੱਖਣਾ ਹੋਵੇ ਨਾ, ਤੇ ਰੁਤਬੇ ਕਈ ਵਾਰ ਬੰਦੇ ਦਾ ਦਿਮਾਗ ਵੀ ਘੁਮਾ ਜਾਂਦੇ ਨੇ। ਹੁਣ ਰੁਤਬਾ ਮਿਲ ਗਿਆ ਕਵੀ ਚੰਦਨ ਨੂੰ, ਤੇ 52 ਕਵੀਆਂ ਦਾ ਸਰਦਾਰ ਬਣ ਗਿਆ, ਪ੍ਰਧਾਨ ਬਣ ਗਿਆ। ਇਹ ਰੁਤਬਾ ਪਾ ਕੇ ਹੰਕਾਰ ਦੇ ਘੋੜੇ ਤੇ ਸਵਾਰ ਹੋ ਗਿਆ। ਹੁਣ ਕਵੀ ਚੰਦਨ ਨੂੰ ਹਰ ਰੋਜ਼ ਕਿਸੇ ਨਾ ਕਿਸੇ ਕਵੀ ਨੂੰ ਡਾਕਟਰਾਂ ਸ਼ੁਰੂ ਕਰ ਦਿੱਤਾ। ਕਹਿੰਦੇ ਸਿੱਖੋ, ਇਸ ਸਿੱਖ ਨੂੰ ਆਪਣੇ ਹੱਥੀਂ ਮਾਣ ਦਿੱਤਾ ਹੈ, ਆਪਣੇ ਹੱਥੀਂ ਸਤਿਕਾਰ ਦਿੱਤਾ। ਹੰਕਾਰੀ ਹੋ ਗਿਆ, ਕਹਿੰਦੇ ਹੈ ਤਾਂ ਆਪਣਾ, ਇਹਦਾ ਹੰਕਾਰ ਦੂਰ ਕਰਨਾ ਪੈਣਾ। ਹੁਣ ਕਲਗੀਧਰ ਪਾਤਸ਼ਾਹ ਜੀ ਨੇ ਸਾਰੇ ਕਵੀਆਂ ਨੂੰ ਹੁਕਮ ਲਾ ਦਿੱਤਾ, ਕਹਿੰਦਾ ਕਵੀ ਸੁੰਦਰ ਕਵਿਤਾ ਉਚਾਰੇਗਾ, ਜਿਹੜਾ ਕਵੀ ਸੋਹਣੀ ਕਵਿਤਾ ਲਿਖੇਗਾ ਉਹਨੂੰ ਭਰੇ ਦਰਬਾਰ ਦੇ ਅੰਦਰ ਬਣਦਾ ਮਾਣ ਦਿੱਤਾ ਜਾਏਗਾ, ਬਣਦਾ ਸਤਿਕਾਰ ਕੀਤਾ ਜਾਏਗਾ। ਹੁਣ ਸਾਰੇ ਕਵੀ ਜਾ ਕੇ ਆਪੋ ਆਪਣੇ ਤੰਬੂਆਂ ਦੇ ਅੰਦਰ ਬੈਠੇ ਆ, ਆਪੋ ਆਪਣੇ ਤੰਬੂਆਂ ਦੇ ਅੰਦਰ ਬੈਠੇ, ਆਪਣੀ ਆਪਣੀ ਕਵਿਤਾਵਾਂ ਲਿਖੀਆਂ, ਆਪਣੀ ਰਚਨਾ ਲਿਖੀ ਇਹਨਾਂ ਸਾਧ ਸੰਗਤ ਕਵੀਆਂ ਨੇ। ਤੇ ਹੁਣ ਜਦੋਂ ਕਵਿਤਾ ਲਿਖੀ ਨਾ, ਕਵੀ ਚੰਦਰ ਨੇ ਆਪਣੀ ਕਵਿਤਾ ਲਿਖੀ ਹੈ, ਆਪਣੀ ਕਵਿਤਾ ਲਿਖ ਕੇ ਤੇ ਲਿਖੀ ਹੋਈ ਕਵਿਤਾ ਦੇ ਸਾਡਾ ਕਵੀ ਚੰਦਰ ਕੋਈ ਨਹੀਂ ਕਰ ਸਕਦਾ। ਗੁਰੂ ਦੇ ਦਰਬਾਰ ਦੇ ਅੰਦਰ ਜਿਹੜੇ ਕਵੀ ਆ ਨਾ, ਕੋਈ ਕਵੀ ਤੇਰੀ ਕਵਿਤਾ ਤੇ ਅੱਖ ਨਹੀਂ ਕਰ ਸਕਦਾ। ਕਹਿੰਦਾ ਜੇ ਇਹ ਕਵਿਤਾ ਮੈਂ ਗੁਰੂ ਦਰਬਾਰ ਦੇ ਵਿੱਚ ਲੈ ਗਿਆ ਨਾ, ਤੇ ਕਹਿੰਦਾ ਗੁਰੂ ਦਾ ਕਵੀ ਨਹੀਂ ਕਰ ਸਕਦਾ। ਕਹਿੰਦਾ ਗੁਰੂ ਨੇ ਕੀ ਮੁੱਲ ਪਾਉਣਾ ਹੈ? ਜ਼ਿਆਦਾ ਤੋਂ ਜ਼ਿਆਦਾ ਇੱਕ ਸੌ ਪਾਉ ਦੇ ਦੇਣਗੇ ਤੇ ਜ਼ਿਆਦਾ ਤੋਂ ਜ਼ਿਆਦਾ ਤਬੇਲੇ ਦੇ ਵਿੱਚੋਂ ਲਿਆ ਦਰਬਾਰ ਦੇ ਅੰਦਰ ਲੈ ਗਿਆ, ਇਹ ਬਾਦਸ਼ਾਹ ਦੇ ਦਰਬਾਰ ਦੇ ਅੰਦਰ ਲੈ ਗਿਆ, ਜਿੱਥੇ ਆਪਣੇ ਆਪ ਨੂੰ ਕਰ ਸਕਦਾ ਤੇ ਕਰ ਸਕਦੇ। ਕਵੀ ਚੰਦਰ ਨੇ ਕਵਿਤਾ ਲਿਖੀ ਹੈ, ਆਪਣੀ ਕਵਿਤਾ ਦੇ ਬੋਲ ਪੜ੍ਹ ਕੇ ਆਪਣੇ ਆਪ ਨੂੰ ਹੰਕਾਰ ਦੇ ਘੋੜੇ ਦਾ ਸਵਾਰ ਕਰਕੇ ਜਿਵੇਂ ਆਪਣੇ ਮਨ ਦੇ ਨਾਲ ਉਹ ਗੱਲਾਂ ਕਰਦਾ ਹੈ ਕਿ ਗੁਰੂ ਨੇ ਮੇਰੀ ਕਵਿਤਾ ਦਾ ਮੁੱਲ ਨਹੀਂ ਪਾਉਣਾ, ਗੁਰੂ ਮੇਰੀ ਕਵਿਤਾ ਦਾ ਮੁੱਲ ਨਹੀਂ ਪਾ ਸਕਦਾ। ਉਹਦੇ ਹਿਰਦੇ ਦੇ ਬੋਲਾਂ ਦਾ ਖੁਲਾਸਾ ਢਾਡੀ ਜੱਥਾ ਆਪਣੀ ਸੇਵਾ ਚ ਫੇਰ।
ਸਾਡੀ ਭੱਜੀ ਤਨਖਾਹ ਮਹੀਨਿਆਂ ਦੀ, ਵਾਧੂ ਹੋਇਆ ਨੀ ਇਸ ਤੋਂ ਤੇ ਉੱਤੇ। ਐਵੇਂ ਬੱਚੇ ਖੁਦਾਈ ਦਾ ਕੀ ਫਾਇਦਾ, ਭਾੜੇ ਮੰਗਦੀ ਹੀ ਸਹੀ ਫੱਟੇ। ਲੋਕੀ ਨਹੀਂ ਗੁਰੂ ਦੇ ਥਾਰ ਮਿਲੀ। ਮਿਹਨਤ ਨਾਲ ਮੈਂ ਲਿਖੇ, ਮਿਹਨਤ ਨਾਲ ਮੈਂ ਲਿਖੇ ਕਬਿਤ ਸੋਹਣੇ, ਇਹਦਾ ਮੁੱਲ ਨਾ ਗੁਰੂ ਨੇ ਤਾਰਨਾ ਜੀ। ਮਹਿਫਲ ਵਿੱਚ ਮੈਂ ਪੜ੍ਹਾਂਗਾ ਇਹ ਕਵਿਤਾ।
ਨਾਲ ਮਾਇਆ ਤੇ ਮਿਲੂ ਸਤਿਕਾਰ ਜੀ।
ਮਿਹਨਤ ਨਾਲ ਮੈਂ ਲਿਖੇ, ਮਿਹਨਤ ਨਾਲ ਮੈਂ ਲਿਖੇ ਕਬਿਤ ਇਹਦਾ ਮੁੱਲ ਨਾ ਗੁਰੂ ਨੇ ਤਾਰਨਾ ਜੀ।
ਤਾਰਨਾ ਜੀ।
ਮਿਹਨਤ ਨਾਲ ਮੈਂ ਲਿਖੇ ਕਬਿਤ ਸੋਹਣੇ, ਇਹਦਾ ਮੁੱਲ ਨਾ ਗੁਰੂ ਨੇ ਤਾਰਨਾ ਜੀ। ਕਵੀ ਚੰਦਨ ਇਹਨੇ ਹੋਈ ਕਵਿਤਾ ਦੇ ਅਰਥ ਤੱਕ ਕਰ ਸਕੇ। ਯਾਦ ਰੱਖਿਓ ਸੰਗਤ ਜੀ, ਬੰਦਾ ਮਰਿਆ ਹੀ ਤਾਂ ਜੇ ਬੰਦੇ ਦੇ ਮਨ ਦੇ ਅੰਦਰ ਹੰਕਾਰ ਨੇ ਆ ਕੇ ਘੇਰਾ ਪਾ ਲਿਆ। ਪਰ ਸਤਿਗੁਰ ਦਾਤਾ ਜੀ ਦੇ ਬਚਨ ਨੇ, ਹਉਮੈ ਨਾਵੇਂ ਨਾਲ ਵਿਰੋਧ ਹੈ, ਦੋਇ ਨਾ ਬਸਾ ਕੋਈ ਨਹੀਂ। ਜਿੱਥੇ ਹੰਕਾਰ, ਰੱਬ ਦਾ ਨਾਮ ਕਦੇ ਨਹੀਂ ਟਿਕ ਸਕਦਾ। ਦੁਨੀਆ ਪੋਲੀਆਂ ਹੋਣੀਆਂ ਸ਼ੁਰੂ ਹੋ ਗਈਆਂ। ਕਵੀ ਚੰਦਨ ਕਹਿਣ ਲੱਗਾ, ਤੇ ਦਰਬਾਰ ਦੇ ਵਿੱਚ ਲੈ ਗਿਆ, ਤੇਰਾ ਮੁੱਲ ਨਹੀਂ ਪੈਣਾ। ਕਹਿੰਦਾ ਜ਼ਿਆਦਾ ਤੋਂ ਜ਼ਿਆਦਾ ਗੁਰੂ ਨੇ ਕੀ ਦੇਣਾ? ਜੇ ਖੁਸ਼ ਹੋ ਗਏ ਇੱਕ ਸਰੋਪਾਉ ਗਲ ਪਾ ਦੇਣਗੇ। ਕਹਿੰਦੇ ਜੇ ਜ਼ਿਆਦਾ ਖੁਸ਼ ਹੋਏ ਤਾਂ ਕੁਝ ਮੋਹਰਾਂ ਮੇਰੀ ਝੋਲੀ ਦੇ ਵਿੱਚ ਪਾ ਦੇਣਗੇ। ਕਹਿੰਦਾ ਜੇ ਮੇਰੀ ਕਵਿਤਾ ਤੋਂ ਖੁਸ਼ ਹੋ ਕੇ ਗੁਰੂ ਬੜੇ ਖੁਸ਼ ਹੋਏ ਮੇਰੀ ਕਵਿਤਾ ਪੜ੍ਹ ਕੇ ਸੁਣ ਕੇ, ਕਹਿੰਦਾ ਜ਼ਿਆਦਾ ਤੋਂ ਜ਼ਿਆਦਾ ਤਬੇਲੇ ਦੇ ਵਿੱਚੋਂ ਇੱਕ ਘੋੜਾ ਖੋਲ੍ਹ ਕੇ ਦੇ ਦੇਣਗੇ ਤੇ ਕਹਿਣਗੇ, ਲੈ ਚੰਦਨਾ, ਤੇਰਾ ਬਣਦਾ ਮਾਣ ਹੈ, ਤੇਰਾ ਨਾਲ ਗੁਜ਼ਾਰਾ ਕਰਦਾ ਹੈ। ਕਹਿਣ ਲੱਗਾ, ਚੰਦਨ, ਜੇ ਕਿਤੇ ਤੂੰ ਬਾਦਸ਼ਾਹ ਦੇ ਦਰਬਾਰ ਕਵਿਤਾ ਲੈ ਕੇ ਚਲਾ ਗਿਆ ਤੇ ਮੁੱਲ ਪੈ ਸਕਦਾ ਹੈ, ਤੇਰੀ ਕੀਮਤ ਪੈ ਸਕਦੀ ਹੈ। ਹੁਣ ਘਰ ਬਾਦਸ਼ਾਹ ਜਾਣਗੇ। ਯਾਦ ਰੱਖਿਓ ਸੰਗਤ ਜੀ, ਇਸ ਪੂਰੇ ਸਤਿਗੁਰੂ ਦੇ ਕੋਲੋਂ ਕਦੀ ਕੁਝ ਲੁਕੋਇਆ ਨਹੀਂ ਜਾ ਸਕਦਾ। ਸਾਡੇ ਮਨਾਂ ਦੇ ਅੰਦਰ ਕੀ ਹੈ ਤੁਹਾਨੂੰ ਨਹੀਂ ਪਤਾ, ਤੁਹਾਡੇ ਮਨਾਂ ਦੇ ਅੰਦਰ ਕੀ ਚੱਲਦਾ ਸਾਨੂੰ ਨਹੀਂ ਪਤਾ, ਪਰ ਤੁਹਾਡੇ ਅਤੇ ਸਾਡੇ ਮਨਾਂ ਦੇ ਅੰਦਰ ਕੀ ਚੱਲਦਾ ਗੁਰੂ ਨੂੰ ਦੱਸਣ ਦੀ ਲੋੜ ਨਹੀਂ, ਗੁਰੂ ਸਭ ਜਾਣਦੇ ਨੇ। ਇਹ ਗੁਰੂ ਪਾਤਸ਼ਾਹ ਕੱਲੇ ਕੱਲੇ ਦੀ ਅੰਦਰਲੀ ਅਵਸਥਾ ਨੂੰ ਜਾਣਦੇ ਨੇ। ਯਾਦ ਰੱਖਿਓ ਸਾਧ ਸੰਗਤ, ਚੋਰ ਦੇ ਮਨ ਦਾ ਇੱਕ ਵਲਵਲਾ ਹੈ। ਦੋ ਤਰ੍ਹਾਂ ਦੇ ਬੰਦੇ ਨੇ, ਇੱਕ ਚੋਰ ਹੈ ਤੇ ਦੂਜਾ ਠੱਗ ਹੈ। ਦੋਨਾਂ ਦੇ ਅੰਦਰ ਬੜਾ ਅੰਤਰ ਹੈ। ਅਸੀਂ ਇੱਕੋ ਸਮਝ ਲੈਂਦੇ ਹਾਂ, ਪਰ ਦੋਨਾਂ ਦੇ ਅੰਦਰ ਬੜਾ ਅੰਤਰ ਹੈ। ਜਿਹੜਾ ਠੱਗ ਹੈ ਨਾ, ਉਹ ਦਿਨ ਦਿਹਾੜੇ ਬੰਦੇ ਦੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਲੁੱਟ ਕੇ ਚਲਿਆ ਜਾਂਦਾ, ਠੱਗ ਕੇ ਚਲਿਆ ਜਾਂਦਾ, ਬੰਦੇ ਨੂੰ ਪਤਾ ਨਹੀਂ ਲੱਗਦਾ। ਜਿਹੜਾ ਠੱਗ ਹੈ, ਜੇ ਕਿਸੇ ਨੂੰ ਠੱਗਣਾ ਹੈ ਨਾ, ਆਪਣੀ ਸ਼ਬਦਾਵਲੀ ਬੜੀ ਮਿੱਠੀ ਬਣਾਉਂਦਾ ਹੈ, ਆਪਣੇ ਸ਼ਬਦਾਂ ਦਾ ਪ੍ਰਭਾਵ ਦੂਜੇ ਦੇ ਚਿਹਰੇ ਦੇ ਉੱਤੇ ਪਾਉਂਦਾ ਹੈ, ਅੱਖਾਂ ਦੇ ਨਾਲ ਅੱਖਾਂ ਪਾਉਂਦਾ ਹੈ ਤੇ ਦਿਨੇ ਸਾਧ ਸੰਗਤ ਬੰਦੇ ਨੂੰ ਆਪਣੇ ਸ਼ਬਦਾਂ ਦਾ ਪ੍ਰਭਾਵ ਪਾ ਕੇ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਠੱਗ ਕੇ ਚਲਿਆ ਜਾਂਦਾ ਹੈ। ਪਰ ਜਿਹੜਾ ਚੋਰ ਹੈ ਨਾ, ਚੋਰ ਦੇ ਮਨ ਦਾ ਇੱਕ ਵਲਵਲਾ ਹੈ। ਚੋਰ ਕਹਿੰਦਾ ਹੈ ਕਿ ਜਦੋਂ ਰਾਤ ਹੋਣੀ ਹੈ, ਮੇਰਾ ਦਿਨ ਉਦੋਂ ਚੜ੍ਹਨਾ ਹੈ। ਰਾਤ ਦੇ ਦੇ ਅੰਦਰ ਮੈਨੂੰ ਕਿਸੇ ਵੇਖਣਾ ਨਹੀਂ, ਮੈਨੂੰ ਕਿਹੜਾ ਕਿਸੇ ਨੇ ਵੇਖਣਾ, ਮੈਂ ਕਿਸੇ ਦੇ ਜਿੰਦੇ ਭੰਨਾਂਗਾ, ਤਾਲੇ ਤੋੜਾਂਗਾ, ਕੰਧਾਂ ਟੱਪਾਂਗਾ ਤੇ ਚੋਰੀ ਕਰਕੇ ਆਪਣਾ ਕੰਮ ਕਰ ਜਾਵਾਂਗਾ। ਰਾਤ ਦੇ ਹਨੇਰੇ ਦੇ ਅੰਦਰ ਮੈਨੂੰ ਕਿਹੜਾ ਕਿਸੇ ਨੇ ਵੇਖਣਾ ਹੈ? ਪਰ ਬਾਣੀ ਕਹਿੰਦੀ, ਉਹ ਵੇਖੈ ਉਹ ਨਾ ਨਜ਼ਰ ਨਾ ਆਵੇ ਬਹੁਤਾ। ਇਹ ਅੱਗੋਂ ਦੇਖਿਆ, ਪਿੱਛੋਂ ਦੇਖਿਆ, ਤੁਝ ਤੇ ਕਹਾਂ ਛੁਪਾਵੇ। ਕਹਿਣ ਲੱਗੇ, ਰੱਬ ਜੀ, ਤੇਰੇ ਤੋਂ ਕਦੇ ਕੋਈ ਕੁਝ ਨਹੀਂ ਲੁਕੋ ਸਕਦਾ। ਬੰਦੇ ਦੇ ਮਨ ਦੇ ਅੰਦਰ ਤਾਂ ਹਾਲੇ ਫੁਰਨਾ ਫੁਰਦਾ ਹੈ ਵੀ ਮੈਂ ਆਹ ਕੰਮ ਕਰਨ ਲੱਗਾ। ਸਾਡੇ ਮਨ ਦੇ ਅੰਦਰ ਹਾਲੇ ਫੁਰਨਾ ਫੁਰਦਾ ਹੈ, ਇਹ ਪੂਰਾ ਸਤਿਗੁਰੂ ਤਾਂ ਪਹਿਲਾਂ ਇਹ ਬੰਦਾ ਕਰਤੂਤ ਕੀ ਕਰਨ ਲੱਗਾ।
ਬੈਠ ਜਾ।
ਯਾਦ ਰੱਖਿਓ ਸਾਧ ਸੰਗਤ, ਪਰਦਾ ਲੱਖ ਕਰ ਲੋ, ਪਰ ਗੁਰੂ ਦੇ ਸਾਹਮਣੇ ਪਰਦਾ ਕੋਈ ਨਹੀਂ। ਜਦੋਂ ਰੱਬ ਪਰਦਾ ਚੁੱਕਣ ਤੇ ਆ ਜਾਵੇ ਨਾ, ਤੇ ਫਿਰ ਦੁਨੀਆ ਥੂ ਥੂ ਲੱਗ ਜਾਂਦੀ ਹੈ। ਇਹ ਰੱਬ ਦੇ ਸਾਹਮਣੇ ਕੋਈ ਪਰਦਾ ਨਹੀਂ। ਅਨਕ ਪਰਦੇ, ਅਨਕ ਪਰਦੇ ਮੈਂ ਕਮਾਵੇ ਵਿਕਾਰ, ਖਿਨ ਮੈਂ ਪ੍ਰਗਟ ਹੋਏ ਸੰਸਾਰ। ਜਦੋਂ ਰੱਬ ਪਰਦਾ ਚੁੱਕਣ ਤੇ ਆ ਜਾਏ ਨਾ, ਤੇ ਫਿਰ ਦੁਨੀਆ ਥੂ ਥੂ ਕਰਨ ਲੱਗ ਪਈ, ਕੁਝ ਲੁਕੋ ਨਹੀਂ ਸਕਦਾ। ਕਲਗੀਧਰ ਪਾਤਸ਼ਾਹ ਕਵੀ ਚੰਦਨ ਦੀ ਅੰਦਰਲੀ ਅਵਸਥਾ ਜਾਣ ਗਏ ਵੀ ਇਹ ਕਾਰਾ ਕੀ ਕਰਨ ਲੱਗਾ ਹੈ। ਹੁਣ ਕਵੀ ਚੰਦਨ ਕਵਿਤਾ ਲੁਕਾਉਣ ਦਾ ਯਤਨ ਕਰਦਾ ਹੈ, ਕਹਿੰਦਾ ਮੈਂ ਕਵਿਤਾ ਗੁਰੂ ਦੇ ਦਰਬਾਰ ਦੇ ਵਿੱਚ ਲੈ ਕੇ ਨਹੀਂ ਜਾਣੀ। ਇਹ ਕਹਿਣ ਲੱਗਾ, ਮੈਂ ਕਾਗਜ਼ ਦੇ ਉੱਤੇ ਲਿਖੀ ਕਵਿਤਾ, ਜੇ ਕਵਿਤਾ ਜੇ ਤਲਾਸ਼ੀ ਕਰਾ ਕੇ ਕਵਿਤਾ ਪੇਪਰ ਦੇ ਉੱਤੇ ਲਿਖੀ, ਪੇਪਰ ਸਾਹਮਣੇ ਆ ਗਿਆ, ਮੇਰੀ ਤਾਂ ਹੇਠੀ ਹੋ ਜਾਣੀ ਹੈ, ਮੇਰੀ ਤਾਂ ਇਹ ਨੁਕਸਾਨ ਹੋ ਜਾਣਾ ਹੈ, ਮੈਂ ਤਾਂ ਕਵੀ ਰਾਜ ਹਾਂ। ਇਹ ਕਹਿਣ ਲੱਗਾ, ਮੈਂ ਕਿਹੜੇ ਤਰੀਕੇ ਦੇ ਨਾਲ ਇਸ ਕਵਿਤਾ ਨੂੰ ਗੁਰੂ ਦੇ ਕੋਲੋਂ ਲੁਕੋਵਾਂ? ਇਹ ਮਨ ਦੇ ਨਾਲ ਵਿਚਾਰਾ ਕਰਦਾ ਵੀ ਕਵਿਤਾ ਕਿਹੜੇ ਢੰਗ ਦੇ ਨਾਲ ਲੁਕੋਵਾਂ। ਇਹਨੇ ਕੀ ਕੀਤਾ? ਇਹਨੇ ਆਪਣਾ ਚੋਲਾ ਤਾਂਹ ਚੱਕਿਆ ਕੱਖ ਲਈ ਤੇ ਕਹਿਣ ਲੱਗਾ, ਕਹਿੰਦਾ ਗੁਰੂ ਤੋਂ ਜ਼ਿਆਦਾ ਤੋਂ ਜ਼ਿਆਦਾ ਕੀ ਕਰਨਗੇ? ਭਰੇ ਦਰਬਾਰ ਦੇ ਅੰਦਰ ਮੇਰਾ ਚੋਲਾ ਚੈੱਕ ਕਰਵਾ ਲੈਣਗੇ, ਮੇਰੇ ਖੀਸੇ ਚੈੱਕ ਕਰਵਾ ਲੈਣਗੇ, ਕਹਿੰਦੇ ਜ਼ਿਆਦਾ ਤੋਂ ਜ਼ਿਆਦਾ ਮੇਰਾ ਕਮਰ ਕੱਸਾ ਖੁਲ੍ਹਾ ਕੇ ਚੈੱਕ ਕਰਵਾ ਲੈਣਗੇ, ਕਹਿੰਦਾ ਭਰੇ ਦਰਬਾਰ ਦੇ ਅੰਦਰ ਗੁਰੂ ਬਸਤਰ ਥੋੜ੍ਹਾ ਉਤਾਰਨ ਲੱਗੇ ਆ। ਇਹ ਮਨ ਦੇ ਨਾਲ ਵਿਚਾਰਾਂ ਕਰਦਾ ਹੈ। ਇਹਨੇ ਪੱਟ ਦੇ ਉੱਤੇ ਕਵਿਤਾ ਲਿਖੀ, ਗੁਰੂ ਦੀਆਂ ਅੱਖਾਂ ਦੇ ਵਿੱਚ ਘੱਟਾ ਪਾਉਣ ਲੱਗਾ ਹੈ। ਤੇ ਦੂਜੇ ਪਾਸੇ ਕਲਗੀ ਝੂਲਦੀ ਹੈ, ਚਰਨ ਪਾਵਨ ਚੌਂਕੀ ਦੇ ਉੱਪਰ, ਚੰਦਨ ਦੀ ਚੌਂਕੀ ਦੇ ਉੱਪਰ ਟਿਕੇ ਹੋਏ ਨੇ। ਰਾਜਿਆਂ ਦੇ ਵੀ ਮਹਾਰਾਜੇ ਪ੍ਰਤੀਤ ਹੋ ਰਹੇ ਕਲਗੀਧਰ ਪਾਤਸ਼ਾਹ। ਕੋਲ ਸਿੱਖ ਖੜ੍ਹਾ, ਕਲਗੀ ਮਾਰੀ, ਕਹਿੰਦੇ ਸਿੱਖਾ ਹੁਕਮ। ਕਲਗੀਧਰ ਪਾਤਸ਼ਾਹ ਕਹਿਣ ਲੱਗੇ, ਸਿੱਖਾ, ਅੱਜ ਕੜਾਹੇ ਪਾਣੀ ਦੇ ਗਰਮ ਕੀਤੇ ਜਾਣ। ਤੇ ਕਹਿੰਦਾ, ਸਤ ਵਚਨ ਦਾਤਾ। ਗੁਰੂ ਪਾਤਸ਼ਾਹ ਜੀ ਦਾ ਹੁਕਮ ਪਾ ਕੇ ਜਦੋਂ ਸਿੱਖ ਤੁਰਨ ਲੱਗਾ ਨਾ, ਤੇ ਕਲਗੀਧਰ ਪਾਤਸ਼ਾਹ ਜੀ ਨੇ ਆਵਾਜ਼ ਮਾਰੀ, ਕਹਿੰਦੇ ਸਿੱਖਾ, ਅੱਜ ਕੱਲੇ ਪਾਣੀ ਦੇ ਕੜਾਹੇ ਨਹੀਂ ਗਰਮ ਕਰਨੇ, ਕਹਿੰਦੇ ਨਾਲ ਅੱਜ ਦਹੀਂ ਵੀ ਕੋਸਾ ਕੀਤਾ ਜਾਵੇ। ਤੇ ਦੂਜੀ ਵਾਰ ਕਹਿੰਦਾ, ਦਾਤਾ ਸਤ ਵਚਨ, ਜੋ ਤੁਹਾਡਾ ਹੁਕਮ ਹੈ। ਦੂਜੀ ਵਾਰ ਆਗਿਆ ਲੈ ਕੇ ਮੁੜਨ ਲੱਗਾ।
Nawanshahr Doaba YouTube channel, ਸੰਪਰਕ 98763 79499।